ਸਾਡੇ ਪਹਿਲੇ ਸਪੀਕਰ ਡਾਕਟਰ ਸਰਬਜੀਤ ਸਿੰਘ ਜੀ, ਮੁੰਬਈ ਯੂਨੀਵਰਸਿਟੀ ਤੋਂ ਫਿਜ਼ਿਕਸ ਐਂਡ ਰੇਡੀਓ ਕੈਮਿਸਟਰੀ ਇਹਨਾਂ ਕੋਲ PhD ਹੈ ਤੇ ਇਹਨਾਂ ਦਾ ਰਿਸਰਚ ਵੀ ਇਹਨਾਂ ਏਰੀਆਜ਼ ਦੇ ਵਿੱਚ ਰਿਹਾ। ਇਹਨਾਂ ਦਾ ਗੁਰਬਾਣੀ ਸਿੱਖਣ ਤੇ ਗੁਰਬਾਣੀ ਦੀ ਵਿਆਖਿਆ ਸਾਂਝੀ ਕਰਨ, ਇਹਨਾਂ ਦੇ ਮੇਨ ਇੰਟਰਸਟ ਹੈਗੇ ਆ। ਬਹੁਤ ਇਹਨਾਂ ਨੇ ਆਰਟੀਕਲ ਪਬਲਿਸ਼ ਕੀਤੇ ਹੋਏ ਆ, ਬੜੀਆਂ ਥਾਵਾਂ ਤੇ ਗੈਸਟ ਸਪੀਕਰ ਬੁਲਾਏ ਜਾਂਦੇ ਆ, ਜਾ ਕੇ ਇਹ ਗੁਰਬਾਣੀ ਦੀ ਵਿਆਖਿਆ ਕਰਦੇ ਆ। ਤੇ ਸਾਡੇ ਨਾਲ, GSC ਦੇ ਨਾਲ ਇਹ ਬਹੁਤ ਐਕਟੀਵਿਟੀਜ਼ ਦੇ ਵਿੱਚ ਜੁੜੇ ਹੋਏ ਆ। ਖਾਸ ਕਰਕੇ ਜੇ ਤੁਸੀਂ ਇਹਨਾਂ ਨੂੰ ਸੁਣਨਾ ਤੇ ਜਿਹੜਾ ਦੁਬਈ ਤੋਂ ਕਿਛ ਸੁਣੀਏ ਕਿਛ ਕਹੀਏ ਪ੍ਰੋਗਰਾਮ ਹਰ ਬੁੱਧਵਾਰ ਨੂੰ ਹੁੰਦਾ, ਉੱਥੇ ਉਸ ਪ੍ਰੋਗਰਾਮ ਦੇ ਮੇਨ ਸਪੀਕਰ ਹੁੰਦੇ ਆ। ਸੋ ਅੱਜ ਆਪਾਂ ਉਹਨਾਂ ਕੋਲੋਂ ਸੁਣਦੇ ਹਾਂ ਅੱਜ ਦੇ ਵਿਸ਼ੇ ਤੇ ਵਿਚਾਰ 5 ਮਿੰਟਾਂ ਲਈ। ਡਾਕਟਰ ਸਰਬਜੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਸਾਡਾ ਮੰਤਵ ਜਿਹੜਾ ਅੱਜ ਦਾ ਇਹੋ ਹੀ ਹੈਗਾ ਵਾ ਕਿ ਅਸੀਂ ਗੁਰਦੁਆਰਾ ਸਾਹਿਬ ਨੂੰ ਜਿਹੜਾ ਹੈਗਾ ਵਾ, ਕਿਸ ਤਰ੍ਹਾਂ ਜਿਹੜਾ ਹੈਗਾ ਵਾ, ਆਪਣੇ ਆਪ ਨੂੰ ਜਿਹੜਾ ਹੈਗਾ ਵਾ, ਸਾਨੂੰ ਜਿਹੜਾ ਪ੍ਰਬੰਧਕਾਂ ਨੂੰ ਵੀ ਤੇ ਪ੍ਰਚਾਰਕਾਂ ਨੂੰ ਵੀ ਆ, ਇੱਕ ਧਰਮਸਾਲ ਦੀ ਵੱਲ ਬਦਲਣਾ ਹੈਗਾ। ਵੈਸੇ ਧਰਮਸਾਲ ਜਿਹੜਾ ਹੈਗਾ ਗੁਰੂ ਗ੍ਰੰਥ ਸਾਹਿਬ 'ਚ ਇੱਕ ਵਾਰੀ ਆਇਆ ਵਾ, ਕੋਟ ਬ੍ਰਹਮ ਜਾ ਕੇ ਧਰਮਸਾਲ, ਭਾਵ ਉਸ ਅਕਾਲ ਪੁਰਖ ਦੇ ਕਰੋੜਾਂ ਹੀ ਧਰਮਸਾਲ ਹੈਗੇ ਆ, ਧਰਮ ਸਥਾਨ ਹੈਗੇ ਆ, ਜਿੱਥੇ ਉਹ ਜੀਵਾਂ ਨੂੰ ਵੱਖ-ਵੱਖ ਤਰੀਕੇ ਨਾਲ ਚਲਾ ਰਿਹਾ ਹੈਗਾ ਵਾ, ਪ੍ਰਬੰਧ ਕਰ ਰਿਹਾ ਹੈਗਾ ਵਾ। ਔਰ ਉਹ ਪ੍ਰਬੰਧ ਐਸੇ ਹੈਗੇ ਉਸ ਅਕਾਲ ਪੁਰਖ ਦੇ ਜਿਹੜੇ ਬਿਲਕੁਲ ਪਰਫੈਕਟ ਤਰੀਕੇ ਨਾਲ ਚੱਲਦੇ ਹੈਗੇ ਆ। ਔਰ ਜੇ ਉਹੀ ਅਕਾਲ ਪੁਰਖ ਦਾ ਪ੍ਰਬੰਧ ਉਹੋ ਜਿਹਾ ਅਸੀਂ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਆਪਣੇ ਗੁਰਦੁਆਰਾ ਸਾਹਿਬ 'ਚ ਅਡਾਪਟ ਕਰ ਲਈਏ, ਤਾਂ ਸਾਡੇ ਬੜੀ ਚੀਜ਼ਾਂ ਸੌਖੀਆਂ ਹੋ ਸਕਦੀਆਂ ਹੈਗੀਆਂ। ਔਰ ਗੁਰਬਾਣੀ 'ਚ ਇਸੇ ਦਾ ਹੀ ਅੱਖਰੀ ਅਰਥ ਸਿਮਿਲਰ ਹੈਗਾ ਵਾ ਚਟਸਾਲ। ਔਰ ਗੁਰਬਾਣੀ 'ਚ ਚਟਸਾਲ ਵੀ ਇੱਕ ਵਾਰੀ ਆਇਆ ਹੈ, ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿਖਾਲ। ਉਹ ਅਕਾਲ ਪੁਰਖ ਦੇ ਗੁਣ ਹੈਗੇ ਆ ਜਿਹੜੇ ਅਸੀਂ ਸਿੱਖਣੇ ਹੈਗੇ ਆ। ਜਿਸ ਤਰ੍ਹਾਂ ਸਕੂਲਾਂ ਕਾਲਜਾਂ 'ਚ ਅਸੀਂ ਜਿਹੜਾ ਹੈਗਾ ਵਾ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਬਜੈਕਟ ਸਿੱਖਦੇ ਹੈਗੇ ਆ, ਇੱਥੇ ਅਸੀਂ ਜਿਹੜਾ ਹੈਗਾ ਵਾ ਗੁਰੂ ਘਰ 'ਚ ਆ ਕੇ ਜਿਹੜਾ ਹੈਗਾ ਵਾ ਉਸ ਅਕਾਲ ਪੁਰਖ ਦੇ ਗੁਣ ਸਿੱਖ ਕੇ ਆਪਣੇ ਜੀਵਨ ਨੂੰ ਕਿਸ ਤਰ੍ਹਾਂ ਢਾਲਣਾ ਹੈ, ਭਾਵ ਜੀਵਨ ਜਾਚ ਕਿਸ ਤਰ੍ਹਾਂ ਸਿੱਖਣੀ ਹੈਗੀ ਆ, ਉਹ ਜਿਹੜਾ ਕਰਨਾ ਚਾਹੀਦਾ ਹੈਗਾ ਵਾ। ਭਾਈ ਗੁਰਦਾਸ ਦੀ ਵਾਰ 'ਚ ਵੀ ਤੁਸੀਂ ਅਕਸਰ ਸੁਣਦੇ ਹੋਵੋਗੇ, ਹਰ ਗੁਰਪੁਰਬ ਤੇ ਗੁਰੂ ਨਾਨਕ ਸਾਹਿਬ ਦਾ ਜਦੋਂ ਹੁੰਦਾ ਵਾ, ਜਦੋਂ ਇਹ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗਤ ਤੇ ਟੇਕ ਲਈ ਜਾਂਦੀ ਹੈਗੀ ਆ, ਪਰ ਉਹਦੇ ਵਿੱਚ ਵੱਡੀ ਗੱਲ ਹੁੰਦੀ ਹੈਗੀ ਆ, ਘਰ ਘਰ ਅੰਦਰ ਧਰਮਸਾਲ, ਹੋਏ ਕੀਰਤਨ ਸਦਾ ਵਸੋਆ। ਔਰ ਲਾਸਟ ਲਾਈਨ ਜਿਹੜੀ ਸਿੱਖ ਸਿਧਾਂਤ ਵਾਸਤੇ ਹੈਗੀ ਆ, ਗੁਰਮੁਖ ਕਲ ਵਿੱਚ ਪ੍ਰਗਟ ਹੋ।
ਸਾਨੂੰ ਵਿਅਕਤੀਗਤ ਜਿਹੜੀ ਹੈਗੀ ਆ ਪੂਜਾ ਤੋਂ ਗੁਰਮੁਖ ਦੇ ਵੱਲ ਜਿਹੜਾ ਹੈਗਾ ਜਾਣਾ ਹੈਗਾ ਵਾ। ਅਗਰ ਉਹ ਸਫ਼ਰ ਜਿਹੜਾ ਹੈਗਾ ਸੀ ਧਰਮਸਾਲ ਦੇ ਦੁਆਰਾ, ਧਰਮਸਾਲ ਮੀਨਸ ਇੱਕ ਜਿਸ ਤਰ੍ਹਾਂ ਪਾਠਸ਼ਾਲਾ ਸਕੂਲ ਹੈਗਾ ਵਾ, ਇੱਕ ਗੁਰਬਾਣੀ ਨੂੰ ਅਗਰ ਜਿਹੜਾ ਇਹੋ ਜਿਹਾ ਕੇਂਦਰ ਬਣਾ ਦਈਏ ਤਾਂ ਸਾਡੇ ਬਹੁਤ ਸਾਰੇ ਮਸਲੇ ਹੱਲ ਹੋ ਸਕਦੇ ਹੈਗੇ ਆ। ਕਿਉਂਕਿ ਗੁਰੂ ਨਾਨਕ ਸਾਹਿਬ ਨੇ ਆਰੰਭ ਹੀ ਧਰਮਸਾਲ ਦਾ ਕੀਤਾ ਹੈਗਾ ਵਾ, ਜਿੱਥੇ ਕੀਰਤਨ, ਕੀਰਤਨ ਉਹ ਨਹੀਂ ਅੱਜ, ਕਰਤੇ ਦੀ ਕੀਰਤ, ਕਰਤੇ ਦੀ ਵਿਚਾਰ, ਕਰਤੇ ਦੀ ਗੁਰਬਾਣੀ ਦੁਆਰਾ ਸਿਫਤ ਸਲਾਹ ਉਹ ਕਰਨੀ ਹੈਗੀ ਆ। ਔਰ ਗੁਰਦੁਆਰਿਆਂ ਨੂੰ ਅਸੀਂ ਧਰਮਸਾਲ 'ਚ ਤਬਦੀਲ ਕਰਨਾ ਹੈਗਾ, ਜਿੱਥੇ ਗਿਆਨ ਦਿੱਤਾ ਜਾਂਦਾ ਹੈਗਾ ਵਾ, ਨਾ ਕਿ ਸਿਰਫ ਰਵਾਇਤਾਂ ਤੇ ਪੂਜਾ ਦਾ ਸਥਾਨ ਬਣ ਜਾਏ। ਔਰ ਮੇਨ ਸਾਡਾ ਮੰਤਵ ਇਹੀ ਹੋਣਾ ਚਾਹੀਦਾ ਹੈਗਾ ਕਿ ਕਿਸ ਤਰ੍ਹਾਂ ਅਸੀਂ ਸਫਲ ਜੀਵਨ ਜਾਚ ਸਿਖਾਉਣੀ ਹੈਗੀ ਆ। ਔਰ ਉਹਦੇ ਵਾਸਤੇ ਜ਼ਰੂਰੀ ਹੈਗਾ ਵਾ ਕਿ ਅਸੀਂ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਜਿਹੜਾ ਹੈਗਾ ਵਾ, ਇਸ ਹੁਕਮ ਨੂੰ ਸਮਝੀਏ ਤੇ ਰਜ਼ਾ ਦੇ ਅਨੁਸਾਰ ਚੱਲੀਏ, ਤਾਂ ਜੋ ਅਸੀਂ ਸਚਿਆਰ ਬਣਨ ਦੀ ਦਿਸ਼ਾ ਵੱਲ ਚੱਲ ਪਈਏ। ਔਰ ਉਹਦੇ ਵਾਸਤੇ ਸਭ ਤੋਂ ਵੱਡੀ ਚੀਜ਼ ਜ਼ਰੂਰੀ ਹੈਗੀ ਆ, ਸਭੇ ਸਾਂਝੀਵਾਲ ਸਦਾਇਨ, ਕੋਇ ਨ ਦਿਸੈ ਬਾਹਰਾ ਜੀਉ। ਇਹ ਸਾਂਝੀਵਾਲਤਾ ਕਾਇਮ ਕਰਨ ਦਾ ਵੀ ਜਿਹੜਾ ਸਾਡਾ ਕੇਂਦਰ ਦਾ ਜਿਹੜਾ ਹੈਗਾ ਵਾ, ਉਹ ਮੰਤਰ ਬਹੁਤ ਜ਼ਰੂਰੀ ਹੈਗਾ ਵਾ। ਔਰ ਉਹਦੇ ਵਾਸਤੇ ਜ਼ਰੂਰੀ ਹੈਗਾ ਵਾ ਅਸੀਂ ਗੁਰੂ ਦੀ ਮੱਤ ਦੀ ਗੁਰਮਤਿ ਵਿਚਾਰ ਕਰੀਏ, ਜਿਹਦੇ ਦੁਆਰਾ ਅਸੀਂ ਆਪਣੇ ਮਨ ਤੇ ਸਮਾਜਿਕ ਜਿਹੜੇ ਹੈਗੇ ਆ ਉਹ ਸੁਧਾਰ ਜਿਹੜੇ ਕਰੀਏ। ਔਰ ਖਾਸ ਤੌਰ ਤੇ ਸਾਡਾ ਜਿਹੜਾ ਜ਼ੋਰ ਹੋਣਾ ਚਾਹੀਦਾ ਹੈਗਾ ਵਾ, ਉਹ ਸਿੱਖਿਆ ਤੇ ਜ਼ੋਰ ਹੋਣਾ ਚਾਹੀਦਾ ਵਾ। ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਭਾਵੇਂ ਸੈਕੰਡਰੀ ਹੋ ਜਾਣ, ਉਹਦੀ ਕੋਈ ਗੱਲ ਨਹੀਂ। ਔਰ ਖਾਸ ਤੌਰ ਤੇ ਨੀਚਾਂ ਅੰਦਰ ਨੀਚ ਜਾਤ, ਨੀਚੀ ਹੋਤ ਨੀਚ ਸਾਨੂੰ ਇਹੋ ਹੀ ਦੱਸਦਾ ਹੈਗਾ ਵਾ ਕਿ ਲੋੜਵੰਦ ਜਿਹੜੇ ਕਿਰਤੀ ਹੈਗੇ, ਮਿਹਨਤ ਕਰਦੇ ਹੈਗੇ ਆ, ਉਹਨਾਂ ਨੂੰ ਉੱਪਰ ਉਠਾਉਣਾ ਹੈਗਾ ਵਾ। ਔਰ ਉਹਦੇ ਵਾਸਤੇ ਦੋ ਹੀ ਤਰੀਕੇ ਹੈਗੇ ਆ, ਇੱਕ ਉਹਨਾਂ ਦਾ ਜੌਬ ਸਿਕਿਉਰਿਟੀ, ਦੂਸਰਾ ਉਹਨਾਂ ਦੇ ਅੰਦਰ ਗਿਆਨ। ਔਰ ਇਹ ਦੋਵੇਂ ਚੀਜ਼ਾਂ ਜਿਹੜਾ ਹੈਗਾ ਸਾਨੂੰ ਪ੍ਰਬੰਧ ਕਰਨ ਦੀ ਲੋੜ ਹੈਗੀ ਆ। ਔਰ ਸਾਨੂੰ ਜਿਹੜਾ ਹੈਗਾ ਇਹਦੇ ਵਾਸਤੇ ਜੇ ਵੇਖਿਆ ਜਾਵੇ ਤੇ ਗੁਰਦੁਆਰਿਆਂ ਨੂੰ ਬਿਲਕੁਲ ਇੱਕ ਧਰਮਸਾਲ ਦੀ, ਧਰਮ ਦੀ ਸਿੱਖਿਆ ਦੇ ਕੇਂਦਰ ਬਣਾਉਣ ਵੱਲ ਕਰਨਾ ਪੈਣਾ ਹੈਗਾ ਵਾ। ਔਰ ਇਹ ਸਾਨੂੰ ਉਪਰਾਲੇ ਕਰਨੇ ਪੈਣੇ ਹੈਗੇ ਆ, ਨਹੀਂ ਤੇ ਅਸੀਂ ਬਾਕੀ ਦੁਨੀਆ 'ਚ ਬਹੁਤ ਪਿੱਛੇ ਰਹਿ ਜਾਵਾਂਗੇ। ਔਰ ਖਾਸ ਤੌਰ ਤੇ ਜਿਹੜਾ ਹੈਗਾ ਵਾ, ਉਚੇਚੇ ਤੌਰ ਤੇ ਸਾਨੂੰ ਗੁਰਬਾਣੀ ਪੜ੍ਹਨੀ, ਸੁਣਨੀ, ਸਮਝਣੀ, ਵਿਚਾਰਨੀ, ਖੋਜਣੀ ਜਿਹੜੀ ਹੈਗੀ ਆ, ਬਿਲਕੁਲ ਉੱਦਾਂ ਕਰਨੀ ਚਾਹੀਦੀ ਹੈਗੀ ਆ ਜਿਸ ਤਰ੍ਹਾਂ ਅਸੀਂ ਆਪਣੇ ਸਕੂਲਾਂ ਕਾਲਜਾਂ 'ਚ ਕਰਦੇ ਹਾਂ। ਬਿਲਕੁਲ ਉਸ ਤਰੀਕੇ ਨਾਲ ਹੋਣਾ ਚਾਹੀਦਾ ਵਾ, ਜਿਸ ਤਰ੍ਹਾਂ ਸਕੂਲਾਂ 'ਚ ਪੀਰੀਅਡ ਹੁੰਦੇ ਆ, ਉਸ ਤਰ੍ਹਾਂ ਵੱਖ-ਵੱਖ ਟੌਪਿਕ ਲੈ ਕੇ ਪੜ੍ਹਾਇਆ ਜਾਵੇ, ਭਾਵੇਂ ਉਹ ਬਾਣੀ ਦੇ ਆਧਾਰ ਤੇ ਹੋ ਸਕਦਾ, ਟੌਪਿਕ ਦੇ ਆਧਾਰ ਤੇ ਹੋ ਸਕਦਾ, ਵਿਸ਼ੇ ਦੇ ਆਧਾਰ ਤੇ, ਔਰ ਖਾਸ ਤੌਰ ਤੇ ਵੱਖ-ਵੱਖ ਉਮਰ ਵਾਸਤੇ ਪ੍ਰਬੰਧ ਚਾਹੀਦੇ ਹੈਗੇ ਆ। ਸਾਡੇ ਅੱਜ ਗੁਰਦੁਆਰਾ ਸਾਹਿਬ 'ਚ ਇੱਕੋ ਹੀ ਹੁੰਦਾ ਵਾ, ਭਾਵੇਂ 1 ਸਾਲ ਦਾ ਬੱਚਾ ਵਾ, ਭਾਵੇਂ 90 ਸਾਲ ਦਾ ਬੁੱਢਾ ਹੈਗਾ, ਸੇਮ ਚੀਜ਼ ਹੁੰਦੀ ਹੈਗੀ ਆ ਔਰ ਦੋਵਾਂ ਦੇ ਪੱਲੇ ਕੁਛ ਨਹੀਂ ਪੈਂਦਾ ਹੈਗਾ ਵਾ। ਇਸ ਕਰਕੇ ਜੇ ਗੁਰੂ ਕੋਲ ਆਉਣੇ, ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਤਾਂ ਸਾਨੂੰ ਜ਼ਰੂਰੀ ਹੈਗੀ ਕਿ ਹਰੇਕ ਉਮਰ ਵਾਸਤੇ ਸਾਨੂੰ ਖਾਸ ਪ੍ਰਬੰਧ ਕਰਨਾ ਪੈਣਾ ਹੈਗਾ ਵਾ। ਔਰ ਸਿਰਫ ਰਵਾਇਤੀ ਕੀਰਤਨ ਹੀ ਨਹੀਂ ਹੋਣਾ ਚਾਹੀਦਾ ਵਾ, ਉਹਦੇ ਵਾਸਤੇ ਉਹਦਾ ਕੋਈ ਖਾਸ ਫਾਇਦਾ ਨਹੀਂ ਹੁੰਦਾ ਵਾ। ਉੱਥੇ ਵਿਚਾਰ ਵਟਾਂਦਰਾ, ਜਿਸ ਤਰ੍ਹਾਂ ਪਹਿਲੇ ਵੀ ਮੇਰੇ ਤੋਂ ਪਹਿਲੇ ਵੀਰ ਜੀ ਬੋਲੇ ਹੈਗੇ, ਉਹਨਾਂ ਕਿਹਾ ਹੈਗਾ ਵਾ, ਕੁਐਸਚਨ ਆਨਸਰ ਦਾ ਸੈਸ਼ਨ ਹੋਣਾ ਚਾਹੀਦਾ ਵਾ, ਗਿਆਨ ਦਾ ਸਿੱਖਿਆ ਦਾ ਹੋਣਾ ਚਾਹੀਦਾ ਵਾ, ਸਵਾਲ ਜਵਾਬ ਹੋਣੇ ਚਾਹੀਦੇ, ਗੋਸ਼ਟੀਆਂ ਹੋਣੇ ਚਾਹੀਦੀਆਂ, ਸੈਮੀਨਾਰ ਹੋਣੇ ਚਾਹੀਦੇ ਹੈਗੇ। ਬਿਲਕੁਲ ਜਿਸ ਤਰ੍ਹਾਂ ਸਕੂਲਾਂ ਕਾਲਜ 'ਚ, ਇੱਕ ਐਡਵਾਂਸ ਸਕੂਲਾਂ ਕਾਲਜ 'ਚ ਹੁੰਦੇ ਹੈਗੇ ਆ, ਸਾਨੂੰ ਉਸ ਟਾਈਪ ਦੇ ਜਿਹੜੇ ਹੈਗੇ ਆ ਇੱਕ ਪ੍ਰਬੰਧ ਕਰਨੇ ਪੈਣੇ ਹੈਗੇ ਆ। ਔਰ ਗੁਰਦੁਆਰਿਆਂ ਨੂੰ ਸਾਨੂੰ ਨਾਲ ਦੇ ਨਾਲ ਜਿਹੜਾ ਹੈਗਾ ਵਾ ਸੇਵਾ ਕੇਂਦਰਾਂ ਵਿੱਚ ਵੀ ਤਬਦੀਲ ਕਰਨੀ ਪੈਣੀ ਹੈਗੀ ਆ, ਜਿੱਥੇ ਮੈਡੀਕਲ ਛੋਟੀ ਮੋਟੀ ਡਿਸਪੈਂਸਰੀ ਨਹੀਂ, ਉਸ ਨੂੰ ਉੱਚੇ ਲੈਵਲ ਦਾ ਜਿਹੜਾ ਹੈਗਾ ਹਸਪੀਟਲ ਤੇ ਕਨਵਰਟ ਕਰਨ ਦੀ ਕੋਸ਼ਿਸ਼ ਕਰੀਏ। ਔਰ ਖਾਸ ਤੌਰ ਤੇ ਉੱਥੇ ਛੋਟੇ ਬੱਚਿਆਂ ਦਾ ਵੀ ਜਿਹੜਾ ਹੈਗਾ ਵਾ, ਉਹਨਾਂ ਦਾ ਵੀ ਕਿਸ ਤਰ੍ਹਾਂ ਸੰਭਾਲ ਕਰਨੀ, ਉਹ ਪ੍ਰਬੰਧ ਕੀਤਾ ਜਾਵੇ। ਨਸ਼ਿਆਂ ਤੋਂ ਕਿਸ ਤਰ੍ਹਾਂ ਰੋਕ ਸਕਦੇ ਹੈਗੇ ਆ, ਲੋੜਵੰਦ ਬੱਚਿਆਂ ਦੀ ਪੜ੍ਹਾਈ ਵਿੱਚ ਸਹਾਇਤਾ ਕਿਸ ਤਰ੍ਹਾਂ ਕਰ ਸਕਦੇ ਆ, ਕਿਸ ਤਰ੍ਹਾਂ ਵਜ਼ੀਫੇ ਦੇ ਸਕਦੇ ਹੈਗੇ ਆ। ਇਹ ਜਿੰਨਾ ਅਸੀਂ ਲੰਗਰ ਸੜਕਾਂ ਤੇ ਰੋੜ੍ਹਦੇ ਹੈਗੇ ਆ, ਓਨੇ ਪੈਸਿਆਂ ਨਾਲ ਅਸੀਂ ਇਹ ਸਾਰੇ ਕੰਮ ਜਿਹੜੇ ਹੈਗੇ ਆ ਬੜੇ ਆਸਾਨੀ ਨਾਲ ਕਰ ਸਕਦੇ ਹੈਗੇ। ਔਰ ਖਾਸ ਤੌਰ ਤੇ ਸਾਡਾ ਜਿਹੜਾ ਧਿਆਨ ਹੋਣਾ ਚਾਹੀਦਾ ਵਾ ਕਿ ਅਧਿਆਤਮਕ ਮਾਹੌਲ ਜਿਹੜਾ ਹੈਗਾ ਉਹ ਮਜ਼ਬੂਤ ਬਣਾਇਆ ਜਾਵੇ, ਗੁਰਮਤਿ ਗਿਆਨ ਵਿੱਚ ਵਾਧਾ ਕੀਤਾ ਜਾਵੇ, ਗੁਰਬਾਣੀ ਦੇ ਅਸਲੀ ਅਰਥ ਔਰ ਭਾਵ ਅਰਥ ਦੋਵਾਂ ਨਾਲ ਨਾਲ ਸਮਝਾਏ ਜਾਣ। ਉਹਦੇ ਵਾਸਤੇ ਜ਼ਰੂਰੀ ਹੈਗਾ ਕਿ ਖਾਸ ਵਿਸ਼ੇ ਜਿਸ ਤਰ੍ਹਾਂ ਕਿ ਹੁਕਮ, ਨਾਮ, ਅੰਮ੍ਰਿਤ, ਸੱਚ, ਸੇਵਾ, ਇਹੋ ਜਿਹੇ ਬਹੁਤ ਸਾਰੇ ਵਿਸ਼ੇ ਗੁਰਬਾਣੀ ਚ ਆਉਂਦੇ ਹੈਗੇ ਆ। ਉਹਨਾਂ ਨੂੰ ਖੋਜ ਦੇ ਆਧਾਰ ਤੇ, ਜਿਸ ਤਰ੍ਹਾਂ ਜੋ ਪ੍ਰਭ ਕੋ ਮਿਲ ਪਹੁੰਚੇ ਖੋਜ ਸ਼ਬਦ ਮਹਿ ਲੇਹ, ਖੋਜ ਦੇ ਆਧਾਰ ਤੇ ਇਹ ਸਾਰੀ ਟ੍ਰੇਨਿੰਗ ਸਾਨੂੰ ਦੇਣੀ ਪੈਣੀ ਹੈਗੀ ਆ। ਔਰ ਇਹਦੇ ਵਾਸਤੇ ਖਾਸ ਤੌਰ ਤੇ ਸਾਨੂੰ ਨੌਜਵਾਨਾਂ ਨੂੰ ਇਸ ਖੇਤਰ ਵਿੱਚ ਲਿਆਉਣਾ ਪੈਣਾ ਹੈਗਾ ਵਾ। ਕਿਸ ਤਰ੍ਹਾਂ ਉਹਨਾਂ ਨੂੰ ਲੀਡਰਸ਼ਿਪ ਦੀ ਟ੍ਰੇਨਿੰਗ ਦੇਣੀ ਹੈਗੀ ਆ, ਕੈਰੀਅਰ ਗਾਈਡੈਂਸ ਕਰਨੀ ਹੈਗੀ ਆ, ਧਾਰਮਿਕ ਕੈਂਪ ਕਿਸ ਤਰ੍ਹਾਂ ਲਾਉਣੇ ਹੈਗੇ ਆ, ਔਰ ਉਹਨਾਂ ਨੇ ਵੀ ਸਿੱਖਣਾ ਹੈਗਾ ਵਾ। ਔਰ ਖਾਸ ਤੌਰ ਤੇ ਅੱਜ ਕੱਲ੍ਹ digital media, internet, artificial intelligence ਦਾ ਜ਼ਮਾਨਾ ਹੈਗਾ ਵਾ, ਸਾਨੂੰ ਉਸ ਪੱਧਰ ਤੱਕ ਆਉਣਾ ਪੈਣਾ ਹੈਗਾ ਵਾ। ਔਰ ਇਹਦੇ ਵਾਸਤੇ ਸਾਨੂੰ ਜ਼ਰੂਰੀ ਹੈਗਾ ਕਿ ਜਿਹੜਾ ਹੋਏ ਇਕੱਤਰ ਮਿਲੋ ਮਿਲ ਭਾਈ ਕਰਨਾ ਪੈਣਾ ਵਾ, ਆਪਸ ਵਿੱਚ ਬਰਾਬਰੀ, ਸਮਾਜਿਕ ਤਾਲਮੇਲ ਤੇ ਸਾਂਝੀਵਾਲਤਾ ਕਾਇਮ ਕਰਨੀ ਪੈਣੀ ਆ। ਜਿਹੜੀ ਅੱਜ ਕੱਲ੍ਹ ਜਾਤ ਪਾਤ ਆ ਗਈ ਹੈ ਜਾਂ ਉੱਚਾ ਨੀਵਾਂ ਆ ਗਿਆ ਹੈਗਾ ਵਾ, ਉਹ ਕੱਢਣਾ ਪੈਣਾ, ਰਵਾਇਤਾਂ ਕੱਢਣੀਆਂ ਪੈਣੀਆਂ, ਆਪਸੀ ਭਾਈਚਾਰਾ ਜਿਹੜਾ ਹੈਗਾ ਵਾ ਉਹ ਬਣਾਉਣਾ ਪੈਣਾ ਹੈਗਾ ਵਾ, ਤਾਂ ਜਿਹੜਾ ਹੈਗਾ ਗੁਰੂ ਮਹਾਰਾਜ ਦਾ ਜੋ ਮੰਤਵ ਸੀਗਾ ਉਹ ਅਸੀਂ ਕਰ ਸਕੀਏ। ਔਰ ਖਾਸ ਤੌਰ ਤੇ ਸਾਡੇ ਅਕਾਊਂਟਸ, ਹਿਸਾਬ ਕਿਤਾਬ ਵਿੱਚ ਪੂਰਨ ਪਾਰਦਰਸ਼ੀ ਹੋਣੀ ਚਾਹੀਦੀ ਹੈਗੀ ਆ। ਹਰੇਕ ਉਮਰ ਦੇ ਬੱਚੇ, ਬੱਚੀਆਂ ਔਰ ਬੀਬੀਆਂ ਨੂੰ ਵੀ ਨਾਲ ਲਿਆ ਜਾਵੇ, ਉਹਨਾਂ ਨੂੰ ਟ੍ਰੇਨਿੰਗ ਮਿਲੀ ਜਾਵੇ। ਔਰ ਪੂਰਨ ਤੌਰ ਤੇ ਹਰ ਇੱਕ ਇੱਕ ਗੁਰਦੁਆਰਾ ਸਾਹਿਬ ਦਾ, ਜਿਸ ਤਰ੍ਹਾਂ ਅਸੀਂ ਕਿਸੇ ਬਿਜ਼ਨਸ 'ਚ ਵੀ ਕੋਈ ਇਨਵੈਸਟ ਕਰਦੇ ਹਾਂ ਤੇ ਪੂਰਾ ਵੇਖਦੇ ਹਾਂ ਕਿੱਥੋਂ ਤੱਕ ਪ੍ਰੋਫਿਟ ਹੋਇਆ। ਬਿਲਕੁਲ ਸਾਨੂੰ ਗੁਰਦੁਆਰਾ ਸਾਹਿਬ ਦੇ ਜੋ ਵੀ ਇੱਕ ਨਿੱਕਾ ਨਿੱਕਾ ਪੈਸਾ ਵਰਤਦੇ ਹੈਗੇ ਆ, ਸਾਨੂੰ ਪਤਾ ਹੋਣਾ ਚਾਹੀਦਾ ਕਿ ਜੇ ਮੈਂ ਇੰਨੇ 10 ਲੱਖ ਰੁਪਏ ਦਾ 10 ਕਰੋੜ ਖਰਚ ਦਿੱਤਾ, ਮੈਂ ਗੇਨ ਕੀ ਕੀਤਾ ਹੈਗਾ ਵਾ, ਕਿੰਨੇ ਕੁ ਸਿੱਖਾਂ ਨੇ ਗੁਰਬਾਣੀ ਵਾਸਤੇ ਸਿੱਖ ਲਿਆ ਹੈਗਾ ਵਾ, ਕਿੰਨਿਆਂ ਦਾ ਸੁਧਾਰ ਹੋ ਗਿਆ, ਭਵਿੱਖ ਵਿੱਚ ਸਾਡੀਆਂ ਕੀ ਪਲੈਨਿੰਗਸ ਹੈਗੀਆਂ, ਉਹ ਸਾਰੇ ਕਰਨ ਦੀ ਲੋੜ ਹੈਗਾ। ਸਾਡੇ ਪ੍ਰਚਾਰ ਲੈਵਲ ਸਾਨੂੰ ਉੱਚਾ ਕਰਨਾ ਪੈਣਾ ਵਾ।
ਅੱਜ ਕੱਲ੍ਹ ਸਾਨੂੰ 10ਵੀਂ ਦੇ ਪੜ੍ਹਾਉਣ, ਜਿਹੜੇ ਪਾਸ ਵਾਲੇ ਹੈਗੇ ਆ, ਉਹ ਐਮਏ ਵਾਲਿਆਂ ਨੂੰ ਪੜ੍ਹਾ ਰਹੇ ਆ। ਸਾਨੂੰ ਉਲਟ ਕਰਨਾ ਪੈਣਾ ਵਾ, ਐਮਏ, PhD ਵਾਲੇ ਪੜ੍ਹਾਉਣ ਵਾਸਤੇ ਆਉਣ, ਤਾਂ ਜੋ ਸਿਰਫ ਸਾਨੂੰ ਰਵਾਇਤੀ ਕਹਾਣੀਆਂ ਤੱਕ ਸੀਮਿਤ ਨਾ ਰੱਖਣ, ਮਾਡਰਨ ਟੈਕਨੀਕ ਤੱਕ ਲੈ ਜਾਣ, ਜਿਸ ਤਰ੍ਹਾਂ ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਲੋੜ ਹੈਗੀ ਆ, ਜ਼ੂਮ, ਇਹਨਾਂ ਸਾਰੀਆਂ ਤਰੀਕਾਂ ਚੀਜ਼ਾਂ ਨੂੰ ਵਰਤਣਾ ਪੈਣਾ ਹੈਗਾ ਵਾ। ਸੰਖੇਪ ਵਿੱਚ ਅੰਤ ਵਿੱਚ ਇੰਨਾ ਹੀ ਕਹੂੰਗਾ ਕਿ ਸਾਨੂੰ ਜਿਹੜਾ ਹੈਗਾ ਵਾ ਗੁਰਦੁਆਰਿਆਂ ਨੂੰ ਬਿਲਕੁਲ ਕੰਪਲੀਟਲੀ ਧਰਮਸਾਲ ਵਿੱਚ ਜਾਂ ਸਕੂਲ ਕਹਿ ਲਓ, ਉਹਨਾਂ ਵਾਂਗੂ ਬਦਲਣਾ ਪੈਣਾ ਹੈਗਾ ਵਾ। ਔਰ ਉਹਦੇ ਵਾਸਤੇ ਕਰਨਾ ਕੀ ਹੈਗਾ ਵਾ? ਐਸਾ ਦੀਵਾ ਨੀਰ ਤਰਾਏ, ਜਿਤ ਦੀਵੇ ਸਭ ਸੋਝੀ ਪਾਏ। ਅਸੀਂ ਜਿਹੜਾ ਰਵਾਇਤੀ ਦੀਵੇ ਬਾਲਦੇ ਹੈਗੇ, ਉਹਦੀ ਜਗ੍ਹਾ ਗਿਆਨ ਦਾ ਦੀਵਾ ਆਪਣੇ ਅੰਦਰ ਵੀ ਪਾਉਣਾ ਹੈਗਾ ਵਾ ਔਰ ਹਰ ਇੱਕ ਇੱਕ ਜਿਹੜਾ ਮਨੁੱਖ ਦੇ ਅੰਦਰ ਪਾਉਣਾ ਹੈਗਾ ਵਾ। ਔਰ ਇਹ ਇਕੱਲੇ ਸਿੱਖਾਂ ਤੱਕ ਹੀ ਸੀਮਿਤ ਨਹੀਂ ਰੱਖਣਾ, ਪੂਰੀ ਦੁਨੀਆ ਤੱਕ, ਹਰੇਕ ਧਰਮ, ਹਰੇਕ ਲੈਵਲ ਦੇ ਬੰਦੇ ਤੱਕ ਸਾਨੂੰ ਪਹੁੰਚਾਉਣ ਦਾ ਟਾਰਗੇਟ ਹੋਣਾ ਚਾਹੀਦਾ ਵਾ। ਇਸ ਕਰਕੇ ਸਾਨੂੰ ਸਿਰਫ ਮੱਥਾ ਟੇਕਣਾ, ਅਰਦਾਸ ਕਰਨੀ, ਲੰਗਰ ਖਾ ਲਿਆ, ਉੱਥੋਂ ਤੱਕ ਸੀਮਿਤ ਨਹੀਂ ਰਹਿਣਾ। ਪੂਰਨ ਤੌਰ ਤੇ ਜੀਵਨ ਜਾਚ ਆਪ ਸਿੱਖਣੀ ਹੈਗੀ ਆ, ਸਿੱਖਣ ਦਾ ਮਾਹੌਲ ਪੈਦਾ ਕਰਨਾ ਹੈਗਾ ਵਾ, ਤਾਂ ਜੋ ਜਿਹੜਾ ਹੈਗਾ ਵਾ ਆਪਣਾ ਵੀ ਭਲਾ ਕਰ ਸਕੀਏ ਤੇ ਸਰਬੱਤ ਦਾ ਭਲਾ ਵੀ ਕਰ ਸਕੀਏ। ਔਰ ਉਹਦੇ ਵਾਸਤੇ ਸਿਰਫ ਇੱਕੋ ਇੱਕ ਚੀਜ਼ ਹੈਗੀ ਆ, ਕਿਉਂਕਿ ਇਹ ਸਾਰੀਆਂ ਚੀਜ਼ਾਂ ਅਸੀਂ ਗੁਰਬਾਣੀ ਤੋਂ ਆਸਾਨੀ ਨਾਲ ਸਿੱਖ ਸਕਦੇ ਹੈਗੇ ਆ ਔਰ ਇੰਪਲੀਮੈਂਟ ਕਰ ਸਕਦੇ ਹਾਂ। ਕਰਨਾ ਕੀ ਹੈਗਾ ਵਾ? ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਆਪ ਜੀ ਦੇ ਵਿਚਾਰ ਸਾਂਝੇ ਕਰਨ ਦਾ। ਬਹੁਤ ਸੋਹਣੇ ਸੁਝਾਅ ਦਿੱਤੇ ਆ। ਔਰ ਵਾਕਈ ਜੇ ਅਸੀਂ ਆਪ ਜੀ ਨੇ ਜੋ ਸੁਝਾਅ ਦਿੱਤੇ ਆ, ਜੋ ਪਹਿਲੇ ਸਪੀਕਰ ਨੇ ਸੁਝਾਅ ਦਿੱਤੇ ਆ ਆਪਣੇ, ਅਸੀਂ ਜੇ ਸਾਰੇ ਕਰ ਸਕੀਏ ਤਾਂ ਸਿੱਖੀ ਨੂੰ ਅੱਗੇ ਲੈ ਜਾਵਾਂਗੇ। ਅਗਲੇ ਸਪੀਕਰ ਸਾਡੇ